ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ Kabaddi ਦੀ ਇੱਕ ਨਵੀਂ ਵੀਡੀਓ। ਕਹਿੰਦੇ ਨਿਊਜ਼ੀਲੈਂਡ ਸਿੱਖ ਗੇਮਾਂ ਵਿੱਚ ਸਿਰਾ ਹੋ ਗਿਆ। ਗੁਰਦਿੱਤ ਨੇ ਕਹਿੰਦੇ ਜੈਰੋ ਫੜ ਲਿਆ। ਇੰਦੂ ਕਹਿੰਦੇ ਅੱਜ ਹਰਖਿਆ ਫਿਰਦਾ ਸੀ। ਅਮਰੀਕ ਕਹਿੰਦਾ ਜਾਣ ਜਿਵੇਂ ਮਰਜ਼ੀ ਤੇ ਆਉਣੇ ਐਂ ਆ। ਬਾਕੀ ਤੁਹਾਨੂੰ ਇਹ ਮੈਚ ਦੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਹੀ ਇੱਕ ਛੋਟੀ ਜਿਹੀ ਰਿਕਵੈਸਟ ਹੈ, ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ। ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ।
ਐਨ ਚਰਚਾ ਹੋਈ ਹੋਈ ਹੈ ਮਨਜੋਤ ਤੇ ਬਿੰਦਰ ਦਿਓਰਾ।
Kabaddi
ਤਾੜੀਆਂ ਜ਼ੋਰਦਾਰ।
ਪਤਾ ਲੱਗਦਾ ਨਿਊਜ਼ੀਲੈਂਡ
ਵਿੱਚ ਬੜੀ ਸ਼ੈਤਾਨੀ ਹੈ, ਜਦ ਰੇਡ ਪਾਉਂਦਾ ਦੁਨੀਆ ਨੂੰ ਹੁੰਦੀ ਹੈਰਾਨੀ ਹੈ। ਆਹ ਜੈਰੋ ਦੀ Kabaddi ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ ਇਸ ਵੇਲੇ। ਕਹਿੰਦੇ ਬੋਲਿਆ ਹੋਇਆ ਧਾਵਾ ਏ ਆਹ ਨੌਜਵਾਨ ਜਦੋਂ ਇਹਨੂੰ ਜੱਫਾ ਲੱਗਿਆ ਅੰਦਰ ਹੈ। ਆਹ ਲਾਹੌਰੀਆ, ਇਹ ਹੈ ਨੌਜਵਾਨ ਗੱਭਰੂ ਇਸ ਵੇਲੇ ਲਾਹੌਰੀਆ ਕੋਸ਼ਿਸ਼ ਕਰਦਾ ਹੋਇਆ ਅਲੀ ਬੜੈਚ। ਦੁਨੀਆ ਮੰਨਦੀ ਇਸ ਨੌਜਵਾਨ ਦੀ ਖੇਡ ਨੂੰ। ਰੁੜਕੇ ਵਾਲਾ ਵੀ ਕਹਿੰਦੇ ਮੁੰਡਾ ਚੜ੍ਹਦੀ ਉਮਰ ਦਾ। ਟੱਕਰ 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 ਟੱਕਰ।
ਅੰਗਰੇਜ਼ ਫਿਲਮ ਦੇ ਵਿੱਚ ਐਮੀ ਵਿਰਕ ਨੇ ਆਖਿਆ ਸੀ।
ਰਕੇਸ਼ ਨੇ ਪਾ ਦਿੱਤੀ ਹੈ।
ਲਓ ਸਾਹਮਣੇ ਰਕੇਸ਼ ਕਹਿੰਦੇ ਬੋਪਰ ਵਾਲਾ ਨੌਜਵਾਨ ਅਗਲੀ Kabaddi ਪਾਉਣ ਦੇ ਲਈ ਵਧਿਆ ਹੋਇਆ। ਚਾਰ ਨੇ ਚਾਰੇ ਤਿਆਰ ਨੇ, ਗੱਲ ਲੱਗੂਗੀ ਟਿਕਾਣੇ। ਆਓ ਦੇਖੂ ਦੁਨੀਆ ਬੱਟੇ ਵਾਲਾ ਨੂੰ। ਉਧਰ ਕਹਿੰਦੇ ਬਿੰਦੂ ਹੋਣੀ, ਇੰਦਰਪਾਲ ਬਾਜਵਾ ਨਾਲ ਪਿੰਦੇ ਵੀਰ ਹੋਣੀ, ਉਧਰ ਸ਼ਿੰਗਾਰਾ ਗੰਗਾ ਵਾਲਾ ਅਫਸਰ ਆਏ ਹੋਏ ਨੇ। ਦਿਲ ਤੋਂ ਧੰਨਵਾਦ ਹੈ, ਮਿਹਰ ਕਰੇ ਪ੍ਰਮਾਤਮਾ। ਤਾਰਾ ਸਿੰਘ ਜੀ ਬੈਂਸ ਸਾਹਿਬ, ਹੁਣ ਆਪੇ ਅੰਗਰੇਜ਼ੀ ਜੀ ਦੱਸ ਦਿਓ ਵੀ ਅਸੀਂ ਤੁਹਾਡਾ ਧੰਨਵਾਦ ਕੀਤਾ ਹੈ। ਇਹ ਲੰਬਾ ਫਰਕ ਹੈ, ਉੱਥੋਂ ਵਾਲੇ ਹੁੰਦੇ ਉਹਨਾਂ ਨੇ ਫੇਰ ਬੁਲਾ ਲੈਣਾ ਸੀ।
ਲੈ ਵੀ ਅਮਰੀਕਾ ਇਹ ਦੱਸਦੀ ਵੀ ਕਹਿੰਦੇ ਥਾਣੇ ਵਾਲੇ ਆਏ ਆ ਜਾਂ ਸੀਏ ਸਟਾਫ ਵਾਲੇ ਆਏ ਆ। ਸਾਹਮਣੇ ਟੱਕਰ ਸਿਰੇ ਦੀ ਪਈ ਹੋਈ ਆ, ਜ਼ੋਰ ਲੱਗਿਆ ਹੋਇਆ ਆ। ਟੱਕਰ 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 ਟੱਕਰ, ਨਜ਼ਾਰਾ ਨਜ਼ਾਰਾ ਨਜ਼ਾਰਾ। ਬੰਨ ਤਾਂ ਮੁੰਡੇ ਨੇ, ਬੰਨ ਤਾਂ ਮੁੰਡੇ ਨੇ। ਵਾਲੇ ਦੀ ਪੈ ਗਈ ਹੈ।
ਆਓ ਸਾਹਮਣੇ ਕਹਿੰਦੇ ਬੋਪਰ ਵਾਲੇ ਦੀ Kabaddi ਪੈ ਰਹੀ ਹੈ। ਚਾਰ ਆਹ ਨੌਜਵਾਨ, ਆਓ ਦੇਖੋ, ਆਓ ਦੇਖੋ, ਆਓ ਦੇਖੋ, ਰਾਹ ਬੰਦ ਕਰਤੇ ਵੀ ਭੱਜ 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 ਭੱਜੋ ਮਾਸੀ ਦਾ ਪੁੱਤਾ ਕਿੱਧਰ ਦੀ ਭੱਜਦਾ। ਆਲਮ ਹੋਣੀ, ਮੁਸਕਾਨ ਹੋਣੀ, ਪ੍ਰੀਤ
ਵਾਰੀ ਨਿਭਾ ਰਿਹਾ ਹੈ। ਔਰ ਵੇਖਦਾ ਵੀ ਸਾਹਮਣੇ ਅਲੀ ਵੜੈਚ ਤੇ ਇੰਦੂ ਦੇ ਦਰਮਿਆਨ ਪੈ ਗਿਆ ਪੰਗਾ, ਪੈ ਗਿਆ ਪੰਗਾ ਤੇ ਨਾਲ ਪ੍ਰੀਤ ਸਵੈਗਰ ਵੱਲੋਂ ਐਲਾਨ ਹੈ। ਆਹ ਨੌਜਵਾਨ ਗੱਭਰੂ ਇਸ ਵੇਲੇ ਸਾਵਨ ਹੈ, ਮੋਰਖੀ ਵਾਲਾ ਹੈ, ਕੋਸ਼ਿਸ਼ ਕਰ ਰਿਹਾ ਹੈ, ਪੋਪਰ ਵਾਲਾ ਤੇ ਕਹਿੰਦੇ ਮੋਰਖੀ ਵਾਲਾ। ਟੱਕਰ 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 ਪੈ ਗਈ ਸਿਰੇ ਦੀ, ਨਜ਼ਾਰਾ ਵਧਿਆ ਹੋਇਆ ਲੱਗਦੇ ਜੱਫੇ। ਐਨ ਨੌਜਵਾਨ ਕਹਿੰਦੇ ਕਮਾਲ ਦੀ ਖੇਡ ਦਿਖਾ ਰਿਹਾ ਹੈ, ਐਨ ਕਮਾਲ ਦਾ ਜੱਫਾ ਲਾਗੇ ਪਾਉਣ ਦਾ ਵਾਅਦਾ ਕਰ।
ਇੰਦੂ ਰੁੜਕੇ ਵਾਲਾ Kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਖੇਡ ਪਿਆਰਾਂ ਦੀ ਹੈ। ਇਹ ਪਰ ਕਹਿੰਦੇ ਟਰਾਈ ਕੀਤੀ ਹੈ ਸਣੀ, ਇਹ ਡੇਰਾ ਬਾਬਾ ਨਾਨਕ ਵਾਲਾ। Kabaddi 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 Kabaddi. ਇੱਕ ਪਾਸੇ ਡੇਰਾ ਬਾਬਾ ਨਾਨਕ ਦੀ ਧਰਤੀ, ਦੂਜੇ ਪਾਸੇ ਰੁੜਕਾ ਪਿੰਡ ਹੈ। ਆ ਗਿਆ ਅਮਨ ਕਹਿੰਦਾ ਇੰਦੂ ਰੁੜਕੇ ਵਾਲਾ, ਇਹ ਗੈਰੀ ਸੰਧੂ।
ਦੇ ਪਿੰਡਾਂ ਦਾ ਕਿ ਸਾਡੇ ਪਿੰਡਾਂ ਵਿੱਚ ਹੁੰਦੇ ਨਹੀਂ ਫਰੈਂਡ ਮੁੰਡੇ ਕੁੜੀਆਂ, ਉਹ ਵੱਡਿਆਂ ਨੂੰ ਵੱਡੇ ਟੱਕਰ ਗਏ। ਉਹ ਡੇਰੇ ਵਾਲੇ ਸਣੀ ਨੇ, ਉਹ ਸਿੱਖ ਗੇਮਾਂ ਦੇ, ਉਹ ਰੁੜਕੇ ਵਾਲਾ ਕਹਿੰਦੇ ਅੰਦੂ ਫੜ ਲਿਆ ਮੇਰੇ ਮਿੱਤਰੋ। ਮੈਚ ਹੋਰ ਪਾਸੇ ਨੂੰ ਹੁੰਦਾ ਲੱਗਦਾ। ਨੰਬਰ ਹਲਕੇ ਦੇ ਪ੍ਰੀਤ ਸਵੈਕਰ, ਉਹਨੇ 100-100 ਡਾਲਰ ਦਿੱਤੇ ਜਾਣਗੇ, ਉਹਨੇ 100-100 ਡਾਲਰ ਦਿੱਤੇ ਜਾਣਗੇ ਜਿਵੇਂ ਜੱਫੇ ਟੀ ਪੁੱਕੀ ਵਾਲੇ ਲਾਉਣਗੇ।
ਵਾਹ ਓਏ।
ਇਹ Kabaddi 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 Kabaddi.
ਟੱਕਰ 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 ਸਿਰੇ ਦੀ ਹੈ, ਨਜ਼ਾਰਾ ਵੱਜਿਆ ਹੋਇਆ।
ਪਿਆਰ ਨਾਲ, ਪਿਆਰ ਨਾਲ,
ਆ ਵੇਖ ਨਜ਼ਾਰਾ Kabaddi ਦਾ, ਪਿਆਰ ਸਦਕਾ ਸਤਨਾਮ ਬੈਂਸ ਦਾ ਧੰਨਵਾਦ ਹੈ, ਹੈਪੀ ਹੀਰੇ ਹੋਣਾ ਦਾ। ਐਨ ਟੀਮ ਜ਼ਿੰਮੇਵਾਰੀਆਂ ਨਿਭਾ ਰਹੀ ਹੈ ਔਰ ਸਾਹਮਣੇ ਵੇਖਦਾ ਵੀ ਜਫਾ, ਐਨ ਨੌਜਵਾਨ ਗੱਭਰੂ ਕਮਾਲ ਕਰਦਾ ਹੋਇਆ। ਇਹ ਗੱਜਣ ਦਾ ਚੰਡਿਆ ਹੋਇਆ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਮਝੈਲ, ਕਮਾਲ ਦਾ ਜੱਫਾ। ਮਾਛੀਵਾੜੇ ਵਾਲੇ ਨੂੰ ਲਾ ਪਾਊ ਕਿ ਨਹੀਂ? ਐਨ ਸੰਘਰਸ਼ ਜਾਰੀ, ਟੱਕਰ ਪਈ ਹੋਈ, ਆਹ ਲੱਗਦਾ ਹੋਇਆ ਜੱਫਾ।
ਆਓ
ਚਾਰ ਜਾਫੀਆਂ ਵਿੱਚ ਫਾਨੇ ਨੇ ਸਾਰਾ ਸੀਜ਼ਨ ਧੰਨ ਧੰਨ ਕਰਵਾਈ ਆ ਜਾਫੀ ਨੇ, ਸਾਰਾ ਸੀਜ਼ਨ ਧੰਨ ਧੰਨ ਕਰਵਾਈ ਆ ਜਾਫੀ ਨੇ। ਐਨ ਬੱਲੇ ਬੱਲੇ ਇਸ ਵੇਲੇ ਟੱਕਰ ਸਿਰੇ ਦੀ ਹੈ, ਨਜ਼ਾਰਾ ਵੱਜਿਆ ਹੋਇਆ। ਸਤਨਾਮ ਬੈਂਸ ਦੀ ਕੀਤੀ ਹੋਈ ਮਿਹਨਤ ਦਾ ਮੁੱਲ ਮੁੜ ਰਿਹਾ। ਐਨ Kabaddi ਸਿਰੇ ਦੀ ਹੋ ਰਹੀ ਹੈ। ਮੇਲਾ ਕਹਿੰਦੇ ਪਹਿਲੇ ਦਿਨ ਹੀ ਪੂਰਾ ਭਰ ਗਿਆ ਮੇਰੇ ਵੀਰੋ, ਐ ਨਜ਼ਾਰਾ ਵੱਧ ਗਿਆ।
ਇਸ ਵੇਲੇ ਫਿਰ ਕਿਵੇਂ ਗੁੱਡੇ ਦੀ ਪੈ ਰਹੀ ਹੈ, ਮੈਨੂੰ ਲੱਗਦਾ ਉਧਰ ਲਾਹੌਰੀਆ ਬੱਲੇ ਬੱਲੇ ਕਰਵਾਈ ਪੁਰਿਆ ਉਹਦਾ। ਗੁੱਡਾ ਕਹਿੰਦਾ ਐਵਰੀਡੇ ਨਾਟ ਸੰਡੇ। ਆ ਆ ਆ Kabaddi ਪੈ ਰਹੀ ਹੈ ਉਧਰ ਹੈਪੀ ਹੀਰਾ ਜੀ ਨਾਲ ਕਹਿੰਦੇ ਚਰਨਜੀਤ ਹੀਰਾ, ਸਤਨਾਮ ਬੈਂਸ ਹੁਣੀ ਵੀਰ ਨੇ, ਕੁਨਾਲ ਮਹਾਜਨ, ਗਿੱਲ ਚਾਵਲਾ, ਵੱਡਾ ਪਿਆਰ ਤੇ
ਚੱਕਰ ਪੈ ਗਿਆ, ਚੱਕਰ ਪੈ ਗਿਆ ਮੀਕਾ, ਚੱਕਰ ਪੈ ਗਿਆ ਮੀਕਾ, ਚੱਕਰ ਪੈ ਗਿਆ ਮੀਕਾ, ਚੱਕਰ ਪੈ ਗਿਆ, ਚੱਕਰ ਪੈ ਗਿਆ ਮੀਕਾ, ਕਿਹੜਾ ਤੇ ਚੱਕਰ ਪੈ ਗਿਆ, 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 ਪੈ ਗਿਆ, ਜੈਰੋ ਗੁਰਦਿੱਤ ਨੂੰ ਕਹਿ ਗਿਆ ਮੇਲਾ ਲੁੱਟ।
ਸਾਡੇ ਪ੍ਰਿਥੀਪਾਲ ਜੀ ਆਪਣੇ ਸੱਜਣਾ ਦੇ ਨਾਲ, ਆਪਣੇ ਮਿੱਤਰਾਂ ਦੇ ਨਾਲ ਆਏ ਹੋਏ ਨੇ, ਬਹੁਤ ਵੱਡੇ ਯੋਗਦਾਨ ਨੇ।
ਨਾ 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 ਨਾ, ਜੱਫਾ ਜੱਫਾ ਜੱਫਾ, ਵੱਜ ਵਾਲਾ ਕਹਿੰਦਾ ਵੀ ਨੰਬਰ ਜਾਫੀ ਦਾ।
ਨਾ। ਜੇ ਕਿਤੇ ਗੁਰਦਿੱਤਿਆ ਕਿਤੇ ਮਾੜੀ ਜਿਹੀ ਅੰਗਰੇਜ਼ੀ ਆਉਂਦੀ ਹੁੰਦੀ ਨਾ, ਮੈਨੂੰ ਲੱਗਦਾ ਤੂੰ ਯਾਰੋ ਨੂੰ ਜੋ ਕਹਿਣ ਨੂੰ ਫਿਰਦਾ ਸੀਗਾ।
ਇਹਨੇ ਅੱਖਾਂ ਨਾਲ ਸਮਝਾਤਾ ਮੀਕਾ, ਕਿਹੜੀ ਗੱਲ ਕਰਦਾ ਤੂੰ, ਮੁੰਡੇ ਨੇ ਜੱਫਾ ਲਾਤਾ ਐ ਇਹਨੇ ਅੱਖਾਂ।